ਇਹਨਾਂ ਸਾਰੀ ਸੰਗਤ ਨੂੰ ਅਸੀਂ ਸਪੁਰਦ ਕਰ ਦਿੱਤੀ ਹੈ, ਕਿਉਂਕਿ ਗਰਾਊਂਡ ਲੈਵਲ ਤੇ ਇਹ ਇੱਥੇ ਸੇਵਾ ਕਾਰਜ ਕਰ ਰਹੇ ਨੇ। ਪਿੱਛੇ 12 ਪਿੰਡ ਨੇ ਜਿਹੜੇ ਬਿਲਕੁਲ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਾ ਹੈ, ਜਿਹੜੇ ਬਿਲਕੁਲ ਪਾਣੀ ਦੀ ਮਾਰ ਝੱਲ ਰਹੇ ਨੇ। ਸੋ ਉੱਥੋਂ ਤੱਕ ਜਿਹੜਾ ਸਾਰਾ ਇਹ ਰਾਸ਼ਨ ਪਾਣੀ ਪਹੁੰਚਦਾ ਕੀਤਾ ਜਾਂਦਾ ਹੈ। ਸੋ ਜ਼ਰੂਰੀ ਬੇਨਤੀ ਆਪ ਸਭ ਸੰਗਤਾਂ ਦੇ ਚਰਨਾਂ ਤੇ ਇਹ ਹੈ ਕਿ ਜਦੋਂ ਲੋੜ ਮੁਤਾਬਕ ਤਾਂ ਜਿਹੜੀ ਸਮੱਗਰੀ ਇੱਥੇ ਸਪੁਰਦ ਕਰ ਦਿੱਤੀ ਗਈ ਹੈ, ਪਰ ਜਿਹੜੀ ਹੋਰ ਵੀ ਸੰਗਤ, ਜਿਵੇਂ ਜਲਾਲਾਬਾਦ, ਮੁਕਤਸਰ ਸਾਹਿਬ ਦੀ ਸੰਗਤ, ਹੋਰ ਸਾਰੀਆਂ ਸੰਗਤਾਂ ਨੇ ਰਲ ਕੇ ਮਤਾ ਪਕਾਇਆ ਸੀ ਕਿ ਭਾਈ ਜਦੋਂ ਪਾਣੀ ਉੱਤਰ ਜਾਵੇਗਾ, ਉਦੋਂ ਫਿਰ ਵੱਧ ਲੋੜਾਂ ਦਾ ਪਤਾ ਲੱਗਣਾ ਵੀ ਸੰਗਤ ਨੂੰ ਕੀ ਲੋੜ ਚਾਹੀਦੀ ਹੈ, ਕਿਉਂਕਿ ਇਹਨਾਂ ਹੜ੍ਹਾਂ ਦੀ ਮਾਰ ਕਰਕੇ ਕਈਆਂ ਦੇ ਘਰ ਢਹਿ ਗਏ ਹੋਣਗੇ, ਕਈਆਂ ਦੇ ਪਸ਼ੂ ਮਰੇ ਹੈ, ਕਈਆਂ ਦਾ ਫਰਨੀਚਰ ਖਰਾਬ ਹੋਇਆ, ਕਈਆਂ ਦੇ ਕੱਪੜੇ ਵੀ ਰੁੜ੍ਹ ਗਏ ਆ। ਸੋ ਇਸ ਤਰ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਸੰਗਤ ਦਾ ਹੋਇਆ ਹੈ। ਜਦੋਂ ਪਾਣੀ ਉਤਰੇਗਾ, ਉਸ ਨੁਕਸਾਨ ਦਾ ਜਾਇਜ਼ਾ ਕਰਕੇ ਫਿਰ ਉਸ ਮੁਤਾਬਕ ਜਿਹੜੀ ਸੰਗਤ ਦੀ, ਜਿਹੜੇ ਲੋੜਵੰਦ ਪਰਿਵਾਰ ਹੈ ਸੰਗਤ ਦੀ, ਫਿਰ ਆਪ ਜੀ ਦੇ ਸਹਿਯੋਗ ਦੇ ਸਦਕਾ ਉਹਨਾਂ ਦੀ ਫਿਰ ਮਦਦ ਕੀਤੀ ਜਾਵੇਗੀ। ਸੋ ਹੁਣ ਇਸ ਵਕਤ ਲੋੜ ਮੁਤਾਬਕ ਸਾਰੀ ਸਮੱਗਰੀ ਇੱਥੇ ਸੰਗਤ ਨੂੰ ਸੌਂਪ ਦਿੱਤੀ ਗਈ ਹੈ।